ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਡੇਲੀ ਰਾਊਕੇ ਨਿਊਜ਼ ਵੱਲੋਂ ਪਿੰਡ ਦੇ ਵਿਕਾਸ ਦੇ ਲਈ ਔਰ ਹੋਰ ਕਈ ਨਵੇਂ ਕੰਮਾਂ ਦੇ ਲਈ ਤੁਹਾਡੇ ਸਾਹਮਣੇ ਰੂਬਰੂ ਹੁੰਦੇ ਰਹਿੰਦੇ ਆ। ਸੋ ਪਿਛਲੇ ਪੰਜ ਸਾਲ ਤੋਂ ਆਪ ਸਭ ਨੂੰ ਪਤਾ ਹੀ ਆ ਕਿ ਡੇਲੀ ਰਾਊਕੇ ਨਿਊਜ਼ ਵੱਲੋਂ ਸਾਡੇ ਬਹੁਤ ਸਤਿਕਾਰਯੋਗ ਬਾਈ ਹਰਜੀਤ ਸਿੰਘ ਜੀ ਦੁਬਈ, ਸੋ ਇਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਆਪਾਂ ਨੂੰ ਜਿਹੜਾ ਕੈਂਪ ਸਪਾਂਸਰ ਕੀਤਾ ਜਾਂਦਾ ਏ। ਜਿਵੇਂ ਤੁਸੀਂ ਦੇਖ ਰਹੇ ਆ, ਮੇਰੇ ਹੱਥ 'ਚ ਰਿਫਲੈਕਟਰ ਫੜਿਆ ਹੋਇਆ ਏ। ਸੋ ਇਹ ਜਿਹੜੇ ਰਿਫਲੈਕਟਰ ਆ, ਹਰ ਸਾਲ ਆਪਾਂ ਨਗਰ ਦੇ ਵਿੱਚ ਉਹ ਗੱਡੀਆਂ, ਮੋਟਰਸਾਈਕਲ ਆ ਜਾਂ ਕਿਸੇ ਦੇ ਘਰ ਟਰੈਕਟਰ ਟਰਾਲੀ ਆ ਜਾਂ ਹੋਰ ਵੀ ਕਿਸੇ ਤਰ੍ਹਾਂ ਦੇ ਸਾਧਨ ਆ, ਉਹਨਾਂ ਉੱਪਰ ਆਪਾਂ ਜਿਹੜਾ ਬੈਕ ਸਾਈਡ ਤੇ ਲਗਾਉਣੇ ਆ, ਤਾਂ ਜੋ ਮੂਹਰੇ ਆਪਾਂ ਨੂੰ ਪਤਾ ਮੌਸਮ ਧੁੰਦ ਦਾ ਆ ਰਿਹਾ, ਬਹੁਤ ਸਾਰੀਆਂ ਜਿਹੜੀਆਂ ਮਨੁੱਖੀ ਜਾਨਾਂ ਅਜਾਈ ਚਲੀਆਂ ਜਾਂਦੀਆਂ, ਪਤਾ ਨਹੀਂ ਕਿਸੇ ਦਾ ਸੁਹਾਗ ਚਲਿਆ ਜਾਂਦਾ, ਕਿਸੇ ਦਾ ਪੁੱਤ ਚਲਿਆ ਜਾਂਦਾ, ਕਿਸੇ ਦਾ ਭਰਾ ਚਲਿਆ ਜਾਂਦਾ। ਅਸੀਂ ਉਸ ਚੀਜ਼ਾਂ ਨੂੰ ਦੇਖਦੇ ਹੋਏ, ਪ੍ਰਮਾਤਮਾ ਦੇ ਭਾਣੇ ਵਿੱਚ ਸਾਰਾ ਕੁਝ ਹੁੰਦਾ ਹੈ, ਪਰ ਫਿਰ ਵੀ ਆਪਣੇ ਵੱਲੋਂ ਕੋਸ਼ਿਸ਼ਾਂ ਕਰਨੀਆਂ ਜ਼ਰੂਰੀ ਆ। ਸੋ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਦੇ ਹੁੰਦੇ ਹਾਂ ਹਰ ਸਾਲ ਕਿ ਧੁੰਦ ਵਿੱਚ ਜਦੋਂ ਕੋਈ ਚੀਜ਼ ਅੱਗੇ ਜਾ ਰਹੀ ਹੈ, ਉਹ ਦਿਖਦੀ ਨਹੀਂ ਹੈਗੀ, ਸੋ ਬਹੁਤ ਸਾਰੇ ਹਾਦਸੇ ਹੋ ਜਾਂਦੇ ਆ। ਉਸਾਂ ਚੀਜ਼ਾਂ ਨੂੰ ਦੇਖਦੇ ਹੋਏ ਹਰ ਸਾਲ ਆਪਾਂ ਰਿਫਲੈਕਟਰ ਕੈਂਪ ਲਗਾਇਆ ਜਾਂਦਾ ਡੇਲੀ ਰਾਊਕੇ ਨਿਊਜ਼ ਵੱਲੋਂ। ਸੋ ਜਿਹੜਾ ਕੈਂਪ ਆ, ਅੱਜ ਪਿੰਡ ਰਾਊਕੇ ਕਲਾਂ ਵਿਖੇ ਲਗਾਇਆ ਗਿਆ ਏ। ਸੋ ਨਗਰ ਦੇ ਕਾਫੀ ਜਿਹੜੇ ਮੋਟਰਸਾਈਕਲ ਸਾਡੇ ਕੋਲ ਪਹੁੰਚੇ ਆ, ਗੱਡੀਆਂ ਪਹੁੰਚੀਆਂ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਾਡੀ ਸਮੁੱਚੀ ਡੇਲੀ ਰਾਊਕੇ ਨਿਊਜ਼ ਵੱਲੋਂ ਔਰ ਬਾਈ ਹਰਜੀਤ ਸਿੰਘ ਦੁਬਈ ਉਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ। ਸੋ ਸਰਪੰਚ ਸਾਹਿਬ ਪਹੁੰਚਿਆ ਸਾਡੇ ਕੋਲੇ, ਸਰਦਾਰ ਅ, ਸਾਡੇ ਭੈਣ ਪਰਮੀਤ ਕੌਰ, ਉਹਨਾਂ ਦੇ ਹਸਬੈਂਡ ਆ ਬਾਈ ਕ੍ਰਿਸ਼ਨ ਸਿੰਘ ਜੀ ਹਲਵਾਈ। ਸੋ ਇਸ ਵਾਰ ਜਿਹੜੇ ਸਰਪੰਚੀ ਦੀ ਚੋਣ ਜਿੱਤੇ ਆ ਪਿੰਡ ਰਾਊਕੇ ਕਲਾਂ ਲਈ, ਔਰ ਇਹਨਾਂ ਵੱਲੋਂ ਵੀ ਜਿਹੜਾ ਸਾਨੂੰ ਬਹੁਤ ਸਹਿਯੋਗ ਦਿੱਤਾ ਜਾਂਦਾ ਏ। ਸੋ ਮੇਰੇ ਨਾਲ ਹੋਰ ਪਤਵੰਤੇ ਆ ਸੱਜਣ ਸਾਡੇ ਨਗਰ ਦੇ, ਸਾਡੇ ਨਾਲ ਜੋ ਹਰ ਵਕਤ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ। ਸੋ ਕੈਂਪ ਦੀ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਆ। ਸੋ ਸਾਰਿਆਂ ਦਾ ਧੰਨਵਾਦ, ਤੁਸੀਂ ਬਹੁਤ ਸਾ- ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ ਅ, ਨਗਰ ਦੇ ਵਿਕਾਸ ਦੇ ਲਈ, ਲੋੜਵੰਦ ਪਰਿਵਾਰਾਂ ਦੇ ਲਈ, ਚਾਹੇ ਉਹ ਘਰ ਪਾਉਣੇ ਆ, ਚਾਹੇ ਉਹ ਫੀਸਾਂ ਭਰਨੀਆਂ, ਚਾਹੇ ਉਹ ਨਗਰ ਦੇ ਵਿੱਚ ਲੋੜ ਪਰਿਵਾਰ ਨੂੰ ਰਾਸ਼ਨ ਦੇਣਾ ਏ, ਹੋਰ ਵੀ ਸੇਵਾਵਾਂ ਜਿਹੜੀਆਂ ਚੱਲ ਰਹੀਆਂ, ਸੋ ਆਪ ਸਭ ਦੇ ਸਹਿਯੋਗ ਨਾਲ ਚੱਲ ਰਹੀਆਂ। ਇਦਾਂ ਦੇ ਦਾਨੀ ਪੁਰਸ਼ ਭਰਾਵਾਂ ਵੱਲੋਂ ਜਿਹੜੀਆਂ ਚੱਲ ਰਹੀਆਂ, ਸਾਨੂੰ ਸਮੇਂ-ਸਮੇਂ ਸਿਰ ਪੈਸਾ ਭੇਜ ਕੇ ਸੋ ਸਾਨੂੰ ਨਵਾਜਿਆ ਜਾਂਦਾ ਏ, ਤਾਂ ਜੋ ਲੋੜਵੰਦਾਂ ਤੱਕ ਅਸੀਂ ਉਹ ਮਾਇਆ ਪਹੁੰਚਦੀ ਕਰਦੇ ਹਾਂ। ਸੋ ਆਪ ਸਭ ਦਾ, ਐਨ ਆਰ I ਪਰਿਵਾਰਾਂ ਦਾ, ਨਗਰ ਨਿਵਾਸੀ ਪਿੰਡ ਰਾਊਕੇ ਕਲਾਂ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ ਔਰ ਹੋਰ ਵੀ ਜਿੰਨੇ ਪਤਵੰਤੇ ਪਹੁੰਚੇ ਪਹੁੰਚੇ ਆ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਸੋ ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਆਪ ਸਭ ਨੂੰ ਪਤਾ ਹੀ ਹੈ ਕਿ ਆਪਣਾ YouTube channel Gill Rauke ਚੱਲ ਰਿਹਾ ਔਰ ਸੀਰਾ ਗਿੱਲ ਗਿੱਲ ਫੇਸਬੁੱਕ ਪੇਜ ਚੱਲ ਰਿਹਾ ਔਰ ਡੇਲੀ ਰਾਊਕੇ ਨਿਊਜ਼ ਪੇਜ ਚੱਲ ਰਿਹਾ। ਮੇਰੀ ਬੇਨਤੀ ਹੈ ਕਿ ਸਾਰੇ ਆਪਾਂ ਫੋਲੋ ਕਰ ਲਈਏ ਤਾਂ ਜੋ ਪਿੰਡ ਦੀ ਹਰ ਜਾਣਕਾਰੀ ਤੁਹਾਡੇ ਸਾਹਮਣੇ ਪਹੁੰਚ ਸਕੇ। ਗਿੱਲ ਰਾਊਕੇ YouTube channel. ਬਹੁਤ ਬਹੁਤ ਧੰਨਵਾਦ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ।
ਬਾਈ ਇਹ ਤਾਂ ਨਾਲ ਹੋ ਜੀ, ਇਹਦੇ ਨਾਲ ਹੋ ਜੀ। ਕਨੀ ਫੜੋ, ਕੋਈ ਬਸ ਕਨੀ ਫੜ ਲਓ।
ਨਹੀਂ ਲੱਗਿਆ ਨਹੀਂ। ਬਈ ਚਲਾ ਨਾ। ਬਈ ਲਾ ਦੋ। ਬਹੁਤ ਧੰਨਵਾਦ ਜੀ ਤੁਹਾਡਾ ਬਈ, ਸੰਸਥਾ ਪਹੁੰਚੇ ਆ, ਸ਼ੁਕਰੀਆ, ਮਿਹਰਬਾਨੀ।
ਬਸ।
ਹੱਥ ਨਾਲ ਹੀ ਚਿਪਕਾ ਦੇ।
ਬਸ।
ਲੈਟ ਤੇ ਲਾ ਦੇ ਬਈ, ਲੈਟ ਤੇ ਲਾ।
ਸਾਰੇ ਮਗਰ ਲਾਉਣੇ ਆਪਾਂ।
ਉਹਤੇ ਲਾ ਦੇ ਬਈ, ਉਹ ਜਿਹੜੀ।
ਗਾਂ ਵਾਲੇ ਵੀ ਇਹੀ ਰੇਟ।
ਲਾ ਦੇ ਬਈ। ਉਹ ਆ ਗਿਆ ਇੱਕ ਮਿੰਟ। ਮੈਂ ਆਜੂ ਵੀਰੇ ਤੁਰ ਕੇ।
ਕੋਈ ਨਾਲ ਆ ਜਾਓ। ਆਓ ਜੀ, ਠੀਕ ਆ। ਇਹ ਮਾਰੀ ਦੇਖਣਾ
ਇਹ ਮਗਰੇ।
ਐ ਨਾ ਥੋੜੇ ਬਾਅਦ
ਲਓ ਜੀ,
ਇੱਕ ਬਹੁਤ ਹੋਰ ਲੈ ਕੇ ਜਾ ਕੇ ਓਏ। ਤਾਂ ਕੈਂਚੀ ਲੈ ਲਈ, ਇਹਨੂੰ ਕੱਟ ਕੇ ਆਹ ਜਿਹੜੀ ਕੰਨੀ ਆ, ਇਹ ਗੱਡੀ ਦੀ ਕੰਨੀ ਦੇ ਦੋ ਜਮਾ ਸੋਚ ਤੇ ਆਹ ਇਧਰ ਕੰਨੀ ਤੇ ਤੇ ਜਿਹੜੀ ਆਹ
ਇਹ ਧੁੰਦ ਤੋਂ ਬਚਾ ਲਈ ਹੈ ਵੀਰ ਜੀ। ਡੇਲੀ ਡੇਲੀ ਨਿਊਜ਼ ਰਾਊਕੇ ਬਹੁਤ ਬਹੁਤ ਵੀਰਾਂ ਦਾ, ਨੌਜਵਾਨਾਂ ਦਾ ਧੰਨਵਾਦ। ਜਗਸੀਰ ਸਿੰਘ ਗਿੱਲ, ਬੱਬੀ ਬਾਈ, ਜਿੰਨੇ ਵੀ ਵੀਰ ਆ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਆਹ ਸਟਿੱਕਰਾਂ ਦਾ ਕੈਂਪ ਲਾਇਆ, ਕਿਉਂਕਿ ਬਹੁਤ ਸੇਫਟੀ ਲਈ ਚੀਜ਼ ਹੈ ਇਹ। ਜਦੋਂ ਪੂਰੀ ਧੁੰਦ ਹੋਊਗੀ, ਪਿੱਛੋਂ ਲਾਈਟਾਂ ਵੱਜਣਗੀਆਂ, ਧੁੰਦ ਦੇ ਵਿੱਚ ਸਟਿੱਕਰ ਜਗੂਗਾ। ਗਾਂਹ ਵਾਲੀ ਚੀਜ਼ ਨੂੰ ਵੱਡੀ ਨੂੰ ਪਤਾ ਲੱਗੂ ਵੀ ਮੂਹਰੇ ਮੋਟਰਸਾਈਕਲ ਜਾ ਰਿਹਾ, ਗੱਡੀ ਜਾ ਰਹੀ ਆ। ਗੱਡੀਆਂ ਵੀ ਜਿਹੜੇ ਇਹ ਸਟਿੱਕਰ ਆ ਮੋਟਰਸਾਈਕਲਾਂ ਵਾਸਤੇ ਆ, ਵੱਡੇ ਜੋ ਸਟਿੱਕਰ ਆ, ਜਿਹੜੇ ਵੱਡੇ ਸਟਿੱਕਰ ਆ ਉਹ ਗੱਡੀਆਂ ਵਾਸਤੇ ਆ, ਟਰੈਕਟਰ ਟਰਾਲੀਆਂ ਵਾਸਤੇ। ਸਾਰੇ ਵੀਰਾਂ ਨੂੰ ਅਪੀਲ ਆ, ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਮੂਹਰੇ ਸਰਦੀ ਆ ਰਹੀ ਆ, ਧੁੰਦ ਬਹੁਤ ਪਊਗੀ। ਧੁੰਦ ਦੇ ਕਾਰਨ ਆ ਇੱਧਰ ਮਗਰ ਆ ਜਾਓ। ਇਹ ਹੈ, ਇਹ ਗੋਲ ਮੋਟਰਸਾਈਕਲਾਂ ਵਾਸਤੇ ਸੀ, ਜਿਹੜਾ ਆਹ ਸਟਿੱਕਰ ਆ ਇਹ ਗੱਡੀ ਵਾਸਤੇ ਆ, ਕਿਉਂਕਿ ਗੱਡੀ ਦੇ ਪਿਛਲੇ ਪਾਸੇ ਸਾਈਡ ਤੇ ਲੱਗੂਗਾ ਇਹ ਚੀਜ਼। ਜਦੋਂ ਵੀ ਪਿੱਛੋਂ ਲਾਈਟ ਵੱਜੂਗੀ ਤਕਰੀਬਨ ਦੋ ਦੋ ਢਾਈ ਢਾਈ ਕਿਲੋਮੀਟਰ ਤੋਂ ਚਮਕੂਗਾ। ਧੁੰਦ ਦਾ ਕਾਰਨ ਹੈ, ਸੇਫਟੀ ਰਹੂਗੀ, ਬਚਤ ਰਹੂਗੀ। ਸਭ ਨੂੰ ਜ਼ਰੂਰੀ ਆਪਾਂ ਨੂੰ ਜ਼ਿੰਦਗੀ ਆ। ਦਸ ਮਿੰਟ ਲੇਟ ਹੋ ਜਾਂਗੇ ਕੋਈ ਗੱਲ ਨਹੀਂ ਗੀ, ਜ਼ਿੰਦਗੀ ਜ਼ਰੂਰੀ ਹੈ। ਹੁਣ ਦੁਬਾਰ ਤੋਂ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਡੇਲੀ ਨਿਊਜ਼ ਰਾਊਕੇ ਦਾ ਬਹੁਤ ਬਹੁਤ ਧੰਨਵਾਦ, ਅਤੇ ਬਾਈ ਜੋ ਦੁਬਈ ਵਾਲਾ ਬਾਈ ਜੀਤ ਸਿੰਘ, ਉਹਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀਰ ਨੇ ਹਰ ਸਾਲ ਇਹ ਉਪਰਾਲਾ ਕਰਦਾ ਸਟਿੱਕਰਾਂ ਦਾ, ਉਹਨਾਂ ਦਾ ਵੀ ਧੰਨਵਾਦ। ਡੇਲੀ ਨਿਊਜ਼ ਰਾਊਕੇ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਲਾ ਲਾ ਮੁੱਕ ਕੇ। ਆਹ ਲਾ ਦੇ, ਖੋਲ ਲਾ, ਐ ਲਾ ਦੇ, ਜਮਾ ਸਿਰ ਲੈ ਜਿੰਨਾ ਸਿਰ ਲਾ।
ਖੁੱਲੇ ਜਮਾ ਚਾਚਾ।
ਸਹੀ ਹੈ। ਇੱਥੇ ਤੋਂ ਠੀਕ ਆ, ਹੋਰ ਕੀ ਦੇ ਛੱਡ ਲਓ ਬਾਈ ਤੁਸੀਂ। ਤੁਸੀਂ ਚੱਲ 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 ਐਨ ਤੇ ਇੱਥੇ ਉਹ ਦੇਖੋ ਮਾੜਾ ਜਿਹਾ।
ਪੁੱਛ ਕੇ ਨਾ ਪਤਾ ਕੀ ਹੈ।
ਬਾੜੀ ਨਿੱਕੀ ਜਿਹੀ ਨੀ ਲੱਗੀ ਜਾਂਦੀ ਨਹੀਂ ਕਿ ਤੂੰ ਹੀ।
ਹਾਂਜੀ ਦੋਸਤੋ, ਅ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਆਪਾਂ ਜਿਹੜਾ ਕੈਂਪ ਲਗਾਇਆ ਸੀ ਅੱਜ ਪਿੰਡ ਰਾਊਕੇ ਕਲਾਂ ਵਿਖੇ ਗੁਰਦੁਆਰਾ ਜਨਮ ਸਾਹਿਬ ਦੇ ਹਾਲ ਦੇ ਵਿੱਚ। ਸੋ ਜਿਹੜਾ ਇਹ ਕੈਂਪ ਸੀਗਾ, ਇਹ ਰਿਫਲੈਕਟਰ ਕੈਂਪ ਸੀ ਆਪਣਾ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਤੁਸੀਂ ਦੇਖ ਸਕਦੇ ਹੋ। ਅ, ਸੋ ਸਾਡੇ ਕੋਲ ਥੋੜੇ ਰਿਫਲੈਕਟਰ ਬਚ ਗਏ ਸੀਗੇ ਤੇ ਇਹ ਆਪਾਂ ਕਿਉਂਕਿ ਆਪਣੇ ਕੋਲੇ ਭਰਾ ਆਉਂਦੇ ਰਹਿੰਦੇ ਆ, ਕੱਲ ਨੂੰ ਵੀ ਆਉਣਗੇ ਆਪਣੇ ਕੋਲ, ਕਈਆਂ ਨੂੰ ਨਹੀਂ ਪਤਾ ਲੱਗਦਾ, ਕੋਈ ਚੀਜ਼ਾਂ ਬਾਹਰ ਗਈਆਂ ਹੁੰਦੀਆਂ, ਤਾਂ ਕੁਛ ਜਿਹੜੇ ਰੈਪਰ ਸਾਡੇ ਕੋਲ ਬਚੇ ਆ, ਅਸੀਂ ਉਹ ਘਰ ਤੱਕ ਵੀ ਜਾ ਕੇ ਲਾ ਕੇ ਆਵਾਂਗੇ। ਤੇ ਕੁਛ ਰੈਪਰ ਬਚੇ ਆ, ਜਿਹੜੀਆਂ ਆਪਣੀਆਂ ਸਕੂਲ ਵਾਲੀਆਂ ਵੈਨਾਂ ਜਾਂ ਬੱਸਾਂ ਜਾਂ ਗੱਡੀਆਂ ਜਾਂਦੀਆਂ, ਅ, ਕੋਸ਼ਿਸ਼ ਕਰਾਂਗੇ ਉਹਨਾਂ ਦੇ ਮਗਰ ਵੀ ਲਾਉਣ ਦੀ, ਤਾਂ ਕਿ ਜੋ ਆਪਣੇ ਪਿੰਡ ਦੇ ਬੱਚੇ ਸੇਫ ਹੋ ਸਕਣ। ਉਹਨਾਂ ਮਗਰ ਰਿਫਲੈਕਟਰ ਕੈਂਪ ਲਾਵਾਂਗੇ ਆਪਾਂ ਇਹ। ਤੇ ਬਹੁਤ ਬਹੁਤ ਧੰਨਵਾਦ, ਮੇਰੇ ਭਰਾ ਹੋਰ ਪਹੁੰਚੇ ਸੀ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈ ਧੰਨਵਾਦ ਕਰਦਾ, ਸਪੈਸ਼ਲੀ ਬਾਈ ਹਰਜੀਤ ਸਿੰਘ ਦੁਬਈ ਢਿੱਲੋਂ ਵਾਲੇ ਪਰਿਵਾਰ ਤੋਂ ਸੁਪੁੱਤਰ ਸਰਦਾਰ ਚਰਨ ਸਿੰਘ ਜੀ, ਸੋ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਹਰ ਸਾਲ ਸਾਡੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਸੋ ਇਸ ਕੈਂਪ ਦੇ ਵਿੱਚ ਜਿਹੜਾ ਹਿੱਸਾ ਪਾਉਂਦੇ ਆ, ਸਪਾਂਸਰ ਕਰਦੇ ਆ। ਸੋ ਇੱਕ ਚੰਗਾ ਉਪਰਾਲਾ ਏ। ਸੋ ਸਾਡੇ ਇੱਕ ਛੋਟੇ ਜਿਹੇ ਉਪਰਾਲੇ ਨਾਲ ਜੇਕਰ ਇੱਕ ਵੀ ਮਨੁੱਖੀ ਜਾਨ ਬਚਦੀ ਹੈ ਤਾਂ ਅਸੀਂ ਆਪਣੇ ਆਪ ਨੂੰ ਕਰਮ ਵਾਲੇ ਮੰਨਾਂਗੇ। ਸੋ ਉਸ ਪਰਮਾਤਮਾ ਵੱਲੋਂ ਜਿਹੜੀ ਸਵਾਸਾਂ ਰੂਪੀ ਜਿਹੜੀ ਪੂੰਜੀ ਦਿੱਤੀ ਆ, ਉਹ ਅਸਾਈ ਨਾ ਜਾਵੇ, ਉਹ ਕਿਸੇ ਦੀ ਬੇਵਜ੍ਹਾ ਨਾ ਖਤਮ ਹੋਵੇ, ਕਿਸੇ ਅਰਥ ਲੱਗੇ ਤਾਂ ਵੱਖਰੀ ਗੱਲ ਆ। ਸੋ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੀ ਡੇਲੀ ਰਾਊਕੇ ਨਿਊਜ਼ ਵੱਲੋਂ, ਜਿੰਨੇ ਭਰਾ ਵੀ ਪਹੁੰਚੇ ਆ ਸਾਧਨ ਲੈ ਕੇ, ਚਾਹੇ ਗੱਡੀਆਂ, ਚਾਹੇ ਟਰਾਲੀਆਂ, ਚਾਹੇ ਮੋਟਰਸਾਈਕਲ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜੀ। ਐਨ ਆਰ I ਪਰਿਵਾਰਾਂ ਦਾ ਧੰਨਵਾਦ, ਨਗਰ ਨਿਵਾਸੀਆਂ ਦਾ ਧੰਨਵਾਦ, ਨਗਰ ਪੰਚਾਇਤ ਦਾ ਧੰਨਵਾਦ ਔਰ ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।